ਸਭ ਤੋਂ ਪਹਿਲਾਂ ਸਭ ਨੂੰ ਗੁੱਡ ਮਾਰਨਿੰਗ। ਪਲੀਜ਼ ਮੈਸੇਜ ਕਰਿਆ ਜੇ ਆਵਾਜ਼ ਔਰ ਵੀਡੀਓ ਸਭ ਕੁਝ ਓਕੇ ਚੱਲ ਰਿਹਾ। ਪਲੀਜ਼ ਮੈਸੇਜ ਕਰਿਆ ਜੇ ਆਵਾਜ਼ ਔਰ ਵੀਡੀਓ ਸਭ ਕੁਝ ਓਕੇ ਚੱਲ ਰਿਹਾ ਹੈ। ਉਸ ਤੋਂ ਬਾਅਦ ਕਰਦੇ ਹਾਂ ਕਲਾਸ ਸਟਾਰਟ। ਹਾਂਜੀ, ਸਭ ਕੁਝ ਓਕੇ ਚੱਲ ਰਿਹਾ ਹੋਣਾ ਹੈ। ਕਰਦੇ ਹਾਂ ਕਲਾਸ ਦੀ ਸਟਾਰਟ, ਜੋ ਕਿ ਤੁਹਾਨੂੰ ਪਤਾ ਹੀ ਹੈ, democratic E T T TET pass, democratic E T T TET pass, ਜੋ ਕਿ ਉਹਨਾਂ ਦੇ ਉਪ ਪ੍ਰਧਾਨ ਪਰਮਜੀਤ, ਜੋ ਕਿ ਉਹਨਾਂ ਵੱਲੋਂ ਟੈਟ ਪਾਸ ਯੂਨੀਅਨ ਨੂੰ ਅਪੀਲ ਹੈ, ਸਾਰਿਆਂ ਵੱਲੋਂ ਅਪੀਲ ਹੈਗੀ ਹੈ ਕਿ ਜੋ ਕਿ ਅੱਜ ਮਾਨਸਾ ਵਿਖੇ ਅੱਠ ਵਜੇ ਦੀ ਮੀਟਿੰਗ ਅੱਜ ਰੱਖੀ ਹੋਈ ਹੈ। ਜੋ ਵੀ ਟੈਟ ਪਾਸ ਮਾਨਸਾ ਦੇ ਆਸ-ਪਾਸ ਨੇੜੇ ਦੇ, ਉਹ ਉੱਥੇ ਜ਼ਰੂਰ ਪਹੁੰਚੋ, ਉਹਨਾਂ ਦੇ ਵਿਚਾਰ ਸੁਣੋ ਔਰ ਆਪਣੇ ਵਿਚਾਰ ਉੱਥੇ ਜਾ ਕੇ ਦੱਸੋ, ਕਿਉਂਕਿ ਘਰਾਂ ਚੋਂ ਬਾਹਰ ਨਿਕਲਣਾ ਪੈਣਾ ਜੇਕਰ ਪੋਸਟਾਂ ਕਢਵਾਉਣੀਆਂ ਨੇ ਤਾਂ। ਇਸ ਕਰਕੇ ਨਾ ਜੋ ਅੱਜ ਮੀਟਿੰਗ ਉੱਥੇ ਰੱਖੀ, ਉਸ ਮੀਟਿੰਗ ਵਿੱਚ ਮਾਨਸਾ ਸਾਰਿਆਂ ਨੇ ਪਹੁੰਚਣਾ ਹੈ। ਜੋ ਮੀਟਿੰਗ ਦਾ ਸਮਾਂ ਹੈ, ਉਹ ਦਸ ਵਜੇ ਦਾ ਹੈ। ਬਾਲ ਭਵਨ, E T T TET pass union cadre ਦੀਆਂ ਨਵੀਆਂ ਪੋਸਟਾਂ ਕਢਾਉਣ ਸੰਬੰਧੀ ਅੱਠ ਸਤੰਬਰ ਦੋ ਹਜ਼ਾਰ ਚੌਵੀ ਬਾਲ ਭਵਨ ਮਾਨਸਾ ਇੱਕ ਮੀਟਿੰਗ ਰੱਖੀ ਗਈ ਹੈ, ਜਿਸ ਵਿੱਚ ਤੁਸੀਂ E T T pass, TET pass, ਬੇਰੁਜ਼ਗਾਰ ਵਿਦਿਆਰਥੀ ਜੋ ਕਿ ਅੱਜ ਉੱਥੇ ਜ਼ਰੂਰ ਪਹੁੰਚੋ, ਉਹਨਾਂ ਦੇ ਵਿਚਾਰ ਸੁਣੋ ਔਰ ਜੋ ਵੀ ਅੱਗੇ ਦੀ ਰਣਨੀਤੀ ਹੋਏਗੀ, ਤੁਹਾਨੂੰ ਜ਼ਰੂਰ ਦੱਸੀ ਜਾਏਗੀ। ਇਸ ਵਿੱਚ ਤੁਸੀਂ ਸਾਰਿਆਂ ਨੇ ਪਹੁੰਚਣਾ ਹੈ ਔਰ ਜਿਹੜੇ ਵੀ ਟੈਟ ਪਾਸ ਨੇ, ਉਹ ਉੱਥੇ ਉਹਨਾਂ ਦੇ ਵਿਚਾਰ ਸੁਣੋ ਔਰ ਆਪਣੇ ਵਿਚਾਰ ਦੱਸੋ, ਜੋ ਕਿ ਅੱਗੇ ਦੀ ਰਣਨੀਤੀ ਔਰ ਨਵੀਆਂ ਪੋਸਟਾਂ ਕਢਾਉਣ ਬਾਰੇ ਗੱਲਬਾਤ ਕੀਤੀ ਜਾ ਸਕੇ। ਇਸ ਕਰਕੇ ਤੁਸੀਂ ਸਾਰੇ ਜਣੇ ਉੱਥੇ ਵੱਧ ਤੋਂ ਵੱਧ ਪਹੁੰਚੋ ਜਿੰਨਾ ਚਿਰ ਤੁਸੀਂ ਘਰਾਂ 'ਚੋਂ ਬਾਹਰ ਨਹੀਂ ਨਿਕਲਦੇ, ਉਨਾ ਚਿਰ ਮਸਲਾ ਹੱਲ ਨਹੀਂ ਹੋਣਾ। ਸੰਘਰਸ਼ ਬਹੁਤ ਲੰਮਾ ਹੈ, ਇਹ ਲੜਨਾ ਪੈਣਾ ਹੈ, ਕਿਉਂਕਿ ਅੱਜ ਤੱਕ ਆਪਾਂ ਨੂੰ ਹੀ ਪਤਾ ਹੈ ਜੋ ਕਿ ਈਟੀਟੀ ਅਤੇ ਬੀਐਡ ਸੰਘਰਸ਼ ਤੋਂ ਬਿਨਾਂ ਨਾ ਤਾਂ ਪੋਸਟਾਂ ਆਉਂਦੀਆਂ ਨੇ ਅਤੇ ਨਾ ਹੀ ਪੂਰੀਆਂ ਆਉਂਦੀਆਂ ਨੇ। ਇਹ ਸੰਘਰਸ਼ ਲੜਨਾ ਪੈਣਾ ਹੈ ਅਤੇ ਇਸ ਸੰਘਰਸ਼ ਵਿੱਚ ਸਾਰੇ ਜਣੇ ਵੱਧ ਤੋਂ ਵੱਧ ਸਾਥ ਦਿਓ ਜੋ ਕਿ ਪੋਸਟਾਂ ਕਢਵਾਈਆਂ ਜਾ ਸਕਣ। ਜੋ ਪਿੱਛੇ ਉਣਾਹਠ ਚੁਰਾਨਵੇਂ ਦੀ ਗੱਲ ਕੀਤੀ ਜਾਵੇ, ਕਿਉਂਕਿ ਉਹਨਾਂ ਵੀ ਸੰਘਰਸ਼ ਬਹੁਤ ਲੰਮਾ ਕੀਤਾ ਹੈ, ਅਜੇ ਤੱਕ ਵੀ ਸੰਘਰਸ਼ ਚੱਲ ਰਿਹਾ ਹੈ। ਇਸ ਕਰਕੇ ਨਾ ਜੇਕਰ ਹੁਣ ਦਾ ਪ੍ਰੋਸੈਸ ਹੁਣੇ ਤੋਰਾਂਗੇ ਤੇ ਤਾਂ ਹੀ ਅੱਗੇ ਜਾ ਕੇ ਪ੍ਰੋਸੈਸ ਪੂਰਾ ਹੋਣਾ ਹੈ। ਇਸ ਕਰਕੇ ਟੈਟ ਪਾਸ ਯੂਨੀਅਨ ਵੱਲੋਂ ਅਪੀਲ ਹੈ ਕਿ ਅੱਠ ਦਸੰਬਰ ਅੱਜ ਮਾਨਸਾ ਵਿੱਚ ਮੀਟਿੰਗ ਰੱਖੀ, ਉਸ ਮੀਟਿੰਗ ਵਿੱਚ ਸਾਰਿਆਂ ਨੇ ਵੱਧ ਤੋਂ ਵੱਧ ਪਹੁੰਚਣਾ ਹੈ ਤੇ ਆਪਣੇ ਵਿਚਾਰ ਦੱਸਣੇ ਨੇ। ਉਸ ਤੋਂ ਬਾਅਦ ਨੌ ਤਰੀਕ ਡਿਸਟ੍ਰਿਕਟ ਫਾਜ਼ਿਲਕਾ ਵਿਖੇ ਇੱਕ ਮੀਟਿੰਗ ਰੱਖੀ ਗਈ ਡ੍ਰੀਮ ਅਕੈਡਮੀ ਵਿੱਚ, ਜੋ ਫਾਜ਼ਿਲਕਾ ਦੇ ਆਸ-ਪਾਸ ਜਲਾਲਾਬਾਦ ਅਬੋਹਰ, ਉਹ ਇਸ ਮੀਟਿੰਗ ਵਿੱਚ ਜ਼ਰੂਰ ਪਹੁੰਚੋ ਤੇ ਆਪਣੇ ਵਿਚਾਰ ਦੱਸੋ ਜੋ ਕਿ ਅੱਗੇ ਦੀ ਰਣਨੀਤੀ ਔਰ ਅੱਗੇ ਦਾ ਪ੍ਰੋਗਰਾਮ ਕੀ ਕਰਨਾ ਹੈ, ਕਿਉਂਕਿ ਘਰਾਂ 'ਚੋਂ ਬਾਹਰ ਨਿਕਲਣਾ ਪੈਣਾ ਹੈ, ਸੰਘਰਸ਼ ਲੜਨਾ ਪੈਣਾ ਹੈ। ਸੰਘਰਸ਼ ਜਿੰਨਾ ਚਿਰ ਨਹੀਂ ਲੜਦੇ, ਉਨਾ ਚਿਰ ਪੋਸਟਾਂ ਦੀ ਕੋਈ ਸੰਭਾਵਨਾ ਨਹੀਂ। ਡ੍ਰੀਮ ਅਕੈਡਮੀ ਜੋ ਕਿ ਨੌ ਤਰੀਕ ਫਾਜ਼ਿਲਕਾ ਸੋਮਵਾਰ, ਇਸ ਵਿੱਚ ਕੱਲ੍ਹ ਸਾਰਿਆਂ ਨੇ ਵੱਧ ਤੋਂ ਵੱਧ ਪਹੁੰਚਣਾ ਹੈ। ਜੋ ਉੱਥੇ ਸਮਾਂ ਰੱਖਿਆ ਗਿਆ ਹੈ ਉਹ ਦਸ ਵਜੇ ਹੈ। ਇਸ ਅਕੈਡਮੀ ਵਿੱਚ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਪਹੁੰਚਣਾ ਹੈ। ਟੈਟ ਪਾਸ ਵਿਦਿਆਰਥੀ ਜੋ ਕਿ ਕੱਲ੍ਹ ਫਾਜ਼ਿਲਕਾ ਮੀਟਿੰਗ ਰੱਖੀ ਹੈ, ਉਸ ਮੀਟਿੰਗ ਵਿੱਚ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਪਹੁੰਚਣਾ ਹੈ ਔਰ ਅੱਗੇ ਦੀ ਜੋ ਕਿ ਪੋਸਟਾਂ ਕਢਾਉਣ ਦੀ ਰਣਨੀਤੀ ਬਣਾਈ ਜਾਏਗੀ। ਇਸ ਕਰਕੇ ਜਿਹੜੇ ਵੀ ਨੇੜੇ ਦੇ ਆਸ-ਪਾਸ ਨੇ, ਤੁਸੀਂ ਕੱਲ੍ਹ ਇਸ ਸੰਘਰਸ਼ ਵਿੱਚ ਔਰ ਮੀਟਿੰਗ ਵਿੱਚ ਤੁਸੀਂ ਜ਼ਰੂਰ ਪਹੁੰਚਣਾ ਹੈ ਤੇ ਸੰਘਰਸ਼ ਇਹ ਲੜਨਾ ਪੈਣਾ ਹੈ। ਇਹ ਨਹੀਂ ਪਤਾ ਕਿੰਨਾ ਚਿਰ, ਜੇਕਰ ਹੁਣੇ ਹੀ ਪ੍ਰੋਸੈਸ ਤੋਰਾਂਗੇ ਤਾਂ ਇਹ ਨਹੀਂ ਪਤਾ ਪ੍ਰੋਸੈਸ ਕਿੰਨਾ ਚਿਰ ਆਪਾਂ ਨੂੰ ਅੱਗੇ ਚਲਾਉਣਾ ਪੈਣਾ ਹੈ। ਇਸ ਕਰਕੇ ਨਾ ਸਾਰੇ ਜਣੇ ਉੱਥੇ ਵੱਧ ਤੋਂ ਵੱਧ ਪਹੁੰਚੋ ਔਰ ਪ੍ਰੋਸੈਸ ਨੂੰ ਅੱਗੇ ਚਲਾਇਆ ਜਾ ਸਕੇ, ਕਿਉਂਕਿ ਪਿਛਲਾ ਟੈਟ ਜੋ ਬਾਰਾਂ ਮਾਰਚ ਨੂੰ ਹੋਇਆ ਸੀ, ਸਤਾਰਾਂ ਅਠਾਰਾਂ ਮੰਥ ਹੋ ਚੁੱਕੇ ਨੇ। ਇਸ ਕਰਕੇ ਨਾ ਤੁਸੀਂ ਕੱਲ੍ਹ ਸਾਰਿਆਂ ਨੇ ਆਸ-ਪਾਸ ਦੇ ਫਾਜ਼ਿਲਕਾ, ਜਲਾਲਾਬਾਦ, ਅਬੋਹਰ ਵਾਲੇ ਦਸ ਵਜੇ ਫਾਜ਼ਿਲਕਾ ਡ੍ਰੀਮ ਅਕੈਡਮੀ ਜ਼ਰੂਰ ਪਹੁੰਚਣਾ ਹੈ। ਜਿਹੜੇ ਵੀ ਨੰਬਰ ਦਿੱਤੇ ਹੋਏ ਨੇ ਸਕਰੀਨ ਉੱਤੇ, ਇਸ ਕਿਸੇ ਨੰਬਰ 'ਤੇ ਵੀ ਤੁਸੀਂ ਫੋਨ ਕਰ ਸਕਦੇ ਹੋ ਔਰ ਜੋ ਵੀ ਸਾਥੀ ਆ ਰਹੇ, ਇਸ ਕਿਸੇ ਵੀ ਨੰਬਰ 'ਤੇ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ। ਜੋ ਫਸਟ ਨੰਬਰ ਦਿੱਤਾ ਹੋਇਆ ਨੜਿਨਵੇਂ ਇੱਕ ਸੌ ਪੰਜਾਹ ਚੁਰਾਨਵੇਂ ਛੇ ਸਤਵੰਜਾ, ਇਸ ਨੰਬਰ 'ਤੇ ਵੀ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ।
ਉਸ ਤੋਂ ਬਾਅਦ ਅੱਗੇ ਜੋ ਨੰਬਰ ਹੈ ਅਠਾਸੀ ਸੱਤ ਸੌ ਅਠਾਈ ਪੰਜਾਹ ਛੇ ਸੈਂਤੀ, ਇਸ ਨੰਬਰ 'ਤੇ ਵੀ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ। ਉਸ ਤੋਂ ਚੁਰਾਸੀ ਦੋ ਇਕਹੱਤਰ ਉਨਾਨਵੇਂ ਚਾਰ ਬੱਤੀ, ਅਠਾਸੀ ਤਿੰਨ ਸਤੱਤਰ ਚੁਰਾਨਵੇਂ ਸੱਤ ਗਿਆਰਾਂ, ਨਿਖਲ ਜੋ ਵਾਈਸ ਪ੍ਰਧਾਨ ਨੇ, ਉਹਨਾਂ ਨੂੰ ਤੁਸੀਂ ਫੋਨ ਕਰ ਸਕਦੇ ਹੋ। ਇਸ ਕਰਕੇ ਨਾ ਸਾਰਿਆਂ ਨੇ ਵੱਧ ਤੋਂ ਵੱਧ ਪਹੁੰਚਣਾ ਹੈ ਔਰ ਤਾਂ ਹੀ ਪੋਸਟਾਂ ਆਉਣੀਆਂ ਨੇ ਜੇਕਰ ਤੁਸੀਂ ਸਾਰੇ ਜਣੇ ਸਾਥ ਦਿਓਗੇ। ਔਰ ਇਸ ਮੀਟਿੰਗ ਵਿੱਚ ਸਾਰੇ ਜਣੇ ਵੱਧ ਤੋਂ ਵੱਧ ਪਹੁੰਚੋ, ਜੋ ਕਿ ਅੱਗੇ ਦੀ ਪੋਸਟਾਂ ਬਾਰੇ ਔਰ ਅੱਗੇ ਦੀ ਰਣਨੀਤੀ ਬਣਾਈ ਜਾ ਸਕੇ। ਇਹ ਸੰਘਰਸ਼ ਬਹੁਤ ਲੰਮਾ ਹੈ। ਪਿੱਛੇ ਜਿੰਨੇ ਵੀ ਪੋਸਟਾਂ ਆਈਆਂ ਨੇ ਔਰ ਸੰਘਰਸ਼ ਬਹੁਤ ਲੰਮਾ ਲੜਿਆ ਹੈ। ਇਸ ਕਰਕੇ ਜੇਕਰ ਨਵੀਆਂ ਪੋਸਟਾਂ ਕਢਾਉਣੀਆਂ ਨੇ ਤਾਂ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਟੈਟ ਪਾਸ ਯੂਨੀਅਨ ਦਾ ਸਾਥ ਦੇਣਾ ਪੈਣਾ ਹੈ, ਤਾਂ ਤਾਂ ਹੀ ਪੋਸਟਾਂ ਆਉਣੀਆਂ ਨੇ। ਘਰਾਂ ਚੋਂ ਬਾਹਰ ਨਿਕਲੋ ਔਰ ਗਰਾਊਂਡ ਲੈਵਲ 'ਤੇ ਆਓ ਅਤੇ ਸਾਰੇ ਜਣੇ ਟੈਟ ਪਾਸ ਯੂਨੀਅਨ ਦੀ ਸਪੋਰਟ ਕਰੋ ਅਤੇ ਤਾਂ ਹੀ ਅੱਗੇ ਦੀ ਰਣਨੀਤੀ ਬਣਾਈ ਜਾ ਸਕੇਗੀ। ਕਿਉਂਕਿ ਅੱਜ ਦਾ ਪ੍ਰੋਸੈਸ ਤੋਰਾਂਗੇ ਤਾਂ ਹੌਲੀ ਹੌਲੀ ਪ੍ਰੋਸੈਸ ਇਹ ਬਹੁਤ ਲੰਮਾ ਹੈ, ਇਸ ਪ੍ਰੋਸੈਸ ਨੂੰ ਅੱਗੇ ਤੋਰਨਾ ਪੈਣਾ। ਇਸ ਕਰਕੇ ਸਾਰੇ ਜਣੇ ਕੱਲ੍ਹ ਤੁਸੀਂ ਫਾਜ਼ਿਲਕਾ ਡਰੀਮ ਅਕੈਡਮੀ ਦਸ ਵਜੇ ਜ਼ਰੂਰ ਪਹੁੰਚ ਜਾਏ, ਉੱਥੇ ਆਪਣੇ ਵਿਚਾਰ ਦੱਸਿਆ ਜੀ ਅਤੇ ਉਹਨਾਂ ਦੇ ਵਿਚਾਰ ਸੁਣਿਆ ਜੀ। ਇਹ ਵੀ ਕਿਸੇ ਨੂੰ ਕੋਈ ਵੀ ਹੋਏ, ਤੁਸੀਂ ਸਕਰੀਨ 'ਤੇ ਜੋ ਨੰਬਰ ਦਿੱਤੇ ਨੇ ਉਸ ਨੰਬਰ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਜੋ ਕਿ ਡੈਮੋਕਰੇਟਿਕ E T TET pass union ਵੱਲੋਂ ਅਪੀਲ ਹੈ। ਸਾਰੇ ਜਣੇ ਇਹਨਾਂ ਨਾਲ ਜੁੜੋ ਤੇ ਵੱਧ ਤੋਂ ਵੱਧ ਸਾਥੀ ਆਪਣੇ ਜੋੜੋ। ਇਸ ਕਰਕੇ ਨਾ ਸਾਰੇ ਪੀ ਐਸ ਟੈਟ ਪਾਸ ਵਿਦਿਆਰਥੀਆਂ ਨੂੰ ਅਪੀਲ ਹੈ, ਜੋ ਕਿ ਅੱਜ ਮਾਨਸਾ ਵਿਖੇ ਮੀਟਿੰਗ ਹੈ ਤੇ ਕੱਲ੍ਹ ਫਾਜ਼ਿਲਕਾ ਵਿਖੇ ਹੈ। ਜੇਕਰ ਤੁਸੀਂ ਸਾਰੇ ਸਾਥ ਦਿਓਗੇ ਤਾਂ ਤਾਂ ਹੀ ਅੱਗੇ ਦੀ ਰਣਨੀਤੀ ਬਣਾਈ ਜਾਏਗੀ ਤੇ ਅੱਗੇ ਦਾ ਤਾਂ ਹੀ ਅੱਗੇ ਦਾ ਪ੍ਰੋਸੈਸ ਚਲਾਇਆ ਜਾਏਗਾ। ਔਰ ਜੋ ਉਪ ਪ੍ਰਧਾਨ ਹੈ, ਤੁਸੀਂ ਇਹਨਾਂ ਦੇ ਨੰਬਰ 'ਤੇ ਵੀ ਤੁਸੀਂ ਫੋਨ ਕਰ ਸਕਦੇ ਹੋ ਔਰ ਜੋ ਵੀ ਅੱਗੇ ਦੀ ਗੱਲਬਾਤ, ਜੋ ਵੀ ਕਿਸੇ ਨੇ ਕੁਝ ਵੀ ਪੁੱਛਣਾ ਹੋਵੇ, ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਪੁੱਛ ਸਕਦੇ ਹੋ। ਜੋ ਸਕਰੀਨ 'ਤੇ ਨੰਬਰ ਦਿੱਤੇ ਹੋਏ ਨੇ, ਇਸ ਨੰਬਰਾਂ 'ਤੇ ਤੁਸੀਂ ਕਿਸੇ ਵੀ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ। ਇਸ ਕਰਕੇ ਨਾ ਸਾਰੇ ਜਣੇ ਵੱਧ ਤੋਂ ਵੱਧ ਸਾਥ ਦਿਓ, ਜੋ ਕਿ ਕੱਲ੍ਹ ਦੀ ਮੀਟਿੰਗ ਵਿੱਚ ਵੀ ਵੱਧ ਤੋਂ ਵੱਧ ਪਹੁੰਚੋ, ਜੋ ਅੱਜ ਦੀ ਮੀਟਿੰਗ ਮਾਨਸਾ ਵਿਖੇ ਰੱਖੀ ਉਸ ਮੀਟਿੰਗ ਵਿੱਚ ਵੀ ਤੁਸੀਂ ਵੱਧ ਤੋਂ ਵੱਧ ਪਹੁੰਚੋ। ਇਸ ਪ੍ਰੋਸੈਸ ਨੂੰ ਹੌਲੀ ਹੌਲੀ ਤੋਰਾਂਗੇ ਤਾਂ ਤਾਂ ਹੀ ਅੱਗੇ ਜਾ ਕੇ ਸਫਲ ਹੋਣਾ ਹੈ। ਇਹ ਨਹੀਂ ਪਤਾ ਕਿੰਨਾ ਚਿਰ ਇਸ ਸੰਘਰਸ਼ ਨੂੰ ਲੜਨਾ ਪੈਣਾ ਤੇ ਕੋਈ ਪਤਾ ਨਹੀਂ। ਇਸ ਕਰਕੇ ਨਾ ਹੁਣ ਇਹਦਾ ਪ੍ਰੋਸੈਸ ਅੱਗੇ ਤੋਰਾਂਗੇ ਤਾਂ ਤਾਂ ਹੀ ਇਹ ਅੱਗੇ ਜਾ ਕੇ ਹੀ ਪ੍ਰੋਸੈਸ ਸਫਲ ਹੋ ਸਕਦਾ ਹੈ।
ਕਿਉਂਕਿ ਆਪਾਂ ਨੂੰ ਵੀ ਪਤਾ ਜਿੰਨਾ ਚਿਰ ਸੰਘਰਸ਼ ਔਰ ਗਰਾਊਂਡ ਲੈਵਲ 'ਤੇ ਸਰਕਾਰ 'ਤੇ ਨਾ ਕੁਝ ਕੀਤਾ ਜਾਏ, ਓਨਾ ਚਿਰ ਸਰਕਾਰ ਵੀ ਕੁਝ ਨਹੀਂ ਕਰਦੀ। ਇਸ ਕਰਕੇ ਨਾ ਸਰਕਾਰ 'ਤੇ ਜੇਕਰ ਪੋਸਟਾਂ ਕਢਾਉਣੀਆਂ ਤਾਂ ਦਬਾਅ ਪਾਉਣਾ ਪੈਣਾ ਔਰ ਗਰਾਊਂਡ ਲੈਵਲ 'ਤੇ ਆਉਣਾ ਪੈਣਾ ਅਤੇ ਸਾਰਿਆਂ ਨੂੰ ਵੱਧ ਤੋਂ ਵੱਧ ਸਪੋਰਟ ਕਰਨੀ ਪੈਣੀ। ਇਸ ਕਰਕੇ ਨਾ ਡੈਮੋਕਰੇਟਿਕ E T T TET pass ਵੱਲੋਂ ਅਪੀਲ ਹੈ, ਤੁਸੀਂ ਸਾਰੇ ਜਣੇ ਉਹਨਾਂ ਦਾ ਵੱਧ ਤੋਂ ਵੱਧ ਸਾਥ ਦਿਓ। ਜੋੜੇ ਜਿਹੜੇ ਵੀ ਤੁਹਾਡੇ ਆਸ-ਪਾਸ ਦੇ ਲਿੰਕ ਵਿੱਚ ਨੇ, ਉਹਨਾਂ ਨੂੰ ਤੁਸੀਂ ਇਹਨਾਂ ਨਾਲ ਜੋੜੋ ਔਰ ਇਹਨਾਂ ਦੇ ਗਰੁੱਪ ਵਿੱਚ ਵੀ ਜੋੜੋ ਅਤੇ ਵੱਧ ਤੋਂ ਵੱਧ ਸਟਰੈਂਥ ਨੂੰ ਅੱਗੇ ਵਧਾਓ। ਜਿਹੜੇ ਗਰੁੱਪ ਵਿੱਚ ਨਹੀਂ ਐਡ ਹੈ, ਕਿਸੇ ਵੀ ਨੰਬਰ 'ਤੇ ਤੁਸੀਂ ਮੈਸੇਜ ਜਾਂ ਫੋਨ ਕਰਕੇ ਗਰੁੱਪ ਵਿੱਚ ਐਡ ਹੋ ਸਕਦੇ ਹੋ। ਇਸ ਕਰਕੇ ਨਾ ਸਾਰੇ ਜਣੇ ਅੱਜ ਜਿਹੜੇ ਵੀ ਆਸ-ਪਾਸ ਦੇ ਮਾਨਸੇ ਦੇ ਉੱਥੇ ਜ਼ਰੂਰ ਪਹੁੰਚੋ ਅਤੇ ਕੱਲ੍ਹ ਫਾਜ਼ਿਲਕਾ ਜੋ ਮੀਟਿੰਗ ਰੱਖੀ ਹੈ, ਉਸ ਮੀਟਿੰਗ ਵਿੱਚ ਕੱਲ੍ਹ ਫਾਜ਼ਿਲਕਾ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਪਹੁੰਚਣਾ ਹੈ। ਅੱਜ ਸਾਰੇ ਜਣੇ ਵੱਧ ਤੋਂ ਵੱਧ ਉੱਥੇ ਦਸ ਵਜੇ ਦਾ ਟਾਈਮ ਹੈ, ਦਸ ਵਜੇ ਤੱਕ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਪਹੁੰਚ ਜਾਣਾ ਹੈ। ਜੋ ਮਾਨਸਾ ਵਿਖੇ ਬਾਲ ਭਵਨ ਵਿੱਚ ਮੀਟਿੰਗ ਰੱਖੀ, ਉਸ ਮੀਟਿੰਗ ਵਿੱਚ ਤੁਸੀਂ ਸਾਰੇ ਜਣੇ ਆਸ-ਪਾਸ ਦੇ ਜਿਹੜੇ ਵੀ ਤੁਹਾਡੇ ਲਿੰਕ ਵਿੱਚ ਉਹਨਾਂ ਨੂੰ ਵੱਧ ਤੋਂ ਵੱਧ ਉੱਥੇ ਜੋੜੋ ਔਰ ਗਰੁੱਪ ਵਿੱਚ ਵੀ ਵੱਧ ਤੋਂ ਵੱਧ ਜੋੜੋ। ਜਿਹੜੇ ਵੀ ਗਰੁੱਪ ਵਿੱਚ ਐਡ ਨਹੀਂ, ਤੁਸੀਂ ਕਿਸੇ ਵੀ ਨੰਬਰ 'ਤੇ ਫੋਨ, ਮੈਸੇਜ ਜਾਂ ਕਰਕੇ ਤੁਸੀਂ ਗਰੁੱਪ ਵਿੱਚ ਐਡ ਹੋ ਸਕਦੇ ਹੋ। ਜੋ ਕੱਲ੍ਹ ਦੀ ਮੀਟਿੰਗ ਹੈ, ਕੱਲ੍ਹ ਫਾਜ਼ਿਲਕਾ ਵਿਖੇ ਮੀਟਿੰਗ ਹੈ, ਇਸ ਮੀਟਿੰਗ ਵਿੱਚ ਵੀ ਤੁਸੀਂ ਵੱਧ ਤੋਂ ਵੱਧ ਪਹੁੰਚਣਾ ਹੈ ਔਰ ਸਾਰੇ ਜਣੇ ਵੱਧ ਤੋਂ ਵੱਧ ਸਾਥ ਦਿਓ, ਜੋ ਕਿ ਅੱਗੇ ਹੀ ਰਣਨੀਤੀ ਬਣਾਈ ਜਾਵੇ ਤੇ ਔਰ ਅੱਗੇ ਦਾ ਜੋ ਵੀ ਪ੍ਰੋਗਰਾਮ ਹੋਇਆ ਤੁਹਾਨੂੰ ਜ਼ਰੂਰ ਦੱਸਿਆ ਜਾਏਗਾ। ਔਰ ਕੱਲ੍ਹ ਜਲਾਲਾਬਾਦ ਫਾਜ਼ਿਲਕਾ ਅਬੋਹਰ ਵਾਲੇ ਜ਼ਰੂਰ ਉੱਥੇ ਪਹੁੰਚੋ ਡ੍ਰੀਮ ਅਕੈਡਮੀ, ਔਰ ਜੋ ਵੀ ਅੱਗੇ ਦੀ ਰਣਨੀਤੀ ਤੁਹਾਨੂੰ ਜ਼ਰੂਰ ਦੱਸਿਆ ਜਾਏਗਾ, ਜੋ ਵੀ ਅੱਗੇ ਦਾ ਪ੍ਰੋਗਰਾਮ ਹੋਇਆ ਤੁਹਾਨੂੰ ਜ਼ਰੂਰ ਦੱਸਿਆ ਜਾਵੇਗਾ, ਕਿਉਂਕਿ ਪਹਿਲਾਂ ਡਿਸਟ੍ਰਿਕਟ ਲੈਵਲ 'ਤੇ ਮੀਟਿੰਗਾਂ ਕੀਤੀਆਂ ਜਾਣ, ਉਸ ਤੋਂ ਬਾਅਦ ਹੀ ਅੱਗੇ ਦਾ ਪ੍ਰੋਗਰਾਮ ਤੋਰਿਆ ਜਾਏਗਾ। ਅੱਜ ਮਾਨਸਾ ਹੈ, ਕੱਲ੍ਹ ਫਾਜ਼ਿਲਕਾ, ਉਸ ਤੋਂ ਬਾਅਦ ਅੱਗੇ ਵੀ ਜਿੱਥੇ ਕੋਈ ਮੀਟਿੰਗ ਹੋਈ ਤੁਹਾਨੂੰ ਜ਼ਰੂਰ ਦੱਸਿਆ ਜਾਏਗਾ। ਜਿਹੜੇ ਵੀ ਮੀਟਿੰਗ ਵਿੱਚ ਪਹੁੰਚ ਸਕਦੇ ਨੇ ਜ਼ਰੂਰ ਪਹੁੰਚਿਆ ਜੀ, ਤੇ ਇਸ ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੇ ਜਿੰਨਾ ਵੀ ਹੋ ਸਕਦੇ। ਜਿਹੜੇ ਵੀ ਗਰੁੱਪ ਵਿੱਚ ਨਹੀਂ ਐਡ, ਤੁਸੀਂ ਜਿੰਨੇ ਨੰਬਰ ਸਕਰੀਨ ਉੱਤੇ ਦਿੱਤੇ ਹੋਏ ਨੇ, ਕਿਸੇ ਨੰਬਰ 'ਤੇ ਵੀ ਤੁਸੀਂ ਫੋਨ ਕਰਕੇ, ਮੈਸੇਜ ਕਰਕੇ ਨੰਬਰ 'ਤੇ ਐਡ ਹੋ ਸਕਦੇ ਹੋ ਗਰੁੱਪ ਵਿੱਚ। ਇਸ ਕਰਕੇ ਨਾ ਜਿਹੜੇ ਵੀ ਤੁਹਾਡੇ ਲਿੰਕ ਵਿੱਚ ਟੈਟ ਪਾਸ ਨੇ, ਉਹਨਾਂ ਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਨਾਲ ਜੋੜੋ ਔਰ ਜੋ ਗਰੁੱਪ ਬਣਿਆ ਉਸ ਗਰੁੱਪ ਵਿੱਚ ਵੀ ਵੱਧ ਤੋਂ ਵੱਧ ਜੋੜੋ, ਜੋ ਕਿ ਇਹ ਸੰਘਰਸ਼ ਲੜਿਆ ਜਾ ਸਕੇ ਔਰ ਅੱਗੇ ਤਾਂ ਹੀ ਲੜਿਆ ਜਾ ਸਕਦਾ ਜੇਕਰ ਤੁਸੀਂ ਸਾਰੇ ਸਾਥ ਦਿਓਗੇ। ਇਸ ਪ੍ਰੋਸੈਸ ਨੂੰ ਅਜੇ ਹੁਣੇ ਚਲਾਵਾਂਗੇ, ਇਹ ਬਹੁਤ ਟਾਈਮ ਲੱਗ ਜਾਣਾ, ਇਸ ਕਰਕੇ ਨਾ ਹੌਲੀ ਹੌਲੀ ਪ੍ਰੋਸੈਸ ਨੂੰ ਅੱਗੇ ਤੋਰਿਆ ਜਾਏਗਾ ਤੇ ਪ੍ਰੋਸੈਸ ਤਾਂ ਹੀ ਤੋਰਿਆ ਜਾਏਗਾ ਜੇਕਰ ਤੁਸੀਂ ਸਾਰੇ ਸਾਥ ਦਿਓਗੇ। ਇਸ ਕਰਕੇ ਨਾ ਜਿਹੜੇ ਵੀ ਪਾਸ ਹੈ, ਤੁਸੀਂ ਗਰੁੱਪ ਵਿੱਚ ਵੀ ਜੁੜੋ ਔਰ ਉਹਨਾਂ ਦੇ ਸੰਪਰਕ ਵਿੱਚ ਵੀ ਆਓ ਔਰ ਅੱਗੇ ਦੀ ਜੋ ਵੀ ਵਿਚਾਰ ਨੇ ਤੁਹਾਡੇ ਵਿਚਾਰ ਦੱਸੋ ਔਰ ਉਹਨਾਂ ਦੇ ਵਿਚਾਰ ਸੁਣੋ।
ਇਹ ਗਰਾਊਂਡ ਲੈਵਲ ਤੇ ਆਉਣਾ ਹੀ ਪੈਣਾ, ਸਰਕਾਰ ਤੇ ਦਬਾਅ ਪਾਉਣਾ ਹੀ ਪੈਣਾ ਤੇ ਤਾਂ ਹੀ ਅੱਗੇ ਜਾ ਕੇ ਪੋਸਟਾਂ ਕਢਵਾਈਆਂ ਜਾ ਸਕਦੀਆਂ ਨੇ, ਕਿਉਂਕਿ ਆਪਾਂ ਨੂੰ ਵੀ ਪਤਾ ਹੈ ਸਰਕਾਰ ਨੂੰ ਦੋ ਢਾਈ ਸਾਲ ਹੋ ਚੁੱਕੇ ਨੇ ਬਣੀ ਨੂੰ, ਅਜੇ ਤੱਕ ਪੋਸਟਾਂ ਦੀ ਕੋਈ ਸੰਭਾਵਨਾ ਨਹੀਂ, ਕਿਉਂਕਿ ਪਿੱਛੇ ਉਨਾਹਠ ਚੁਰਾਨਵੇਂ ਜੋ ਕਿ ਪਿੱਛੇ ਸਰਕਾਰ ਦੀਆਂ ਨੇ, ਅਜੇ ਤੱਕ ਉਹਨਾਂ ਕੋਲ ਉਹ ਨਹੀਂ ਪੂਰੀਆਂ ਹੋ ਰਹੀਆਂ। ਇਸ ਕਰਕੇ ਜੋ ਨਵੀਂ ਸਰਕਾਰ ਅਜੇ ਤੱਕ ਆਮ ਆਦਮੀ ਦੀ ਬਣੀ ਸੀ, ਅਜੇ ਤੱਕ ਨਵੀਂ ਪੋਸਟ ਇੱਕ ਵੀ ਨਹੀਂ ਦਿੱਤੀ। ਈਟੀਟੀ ਕੈਡਰ ਦੀ ਅਜੇ ਤੱਕ ਨਵੀਂ ਪੋਸਟ ਇੱਕ ਵੀ ਨਹੀਂ ਆਈ। ਜੇਕਰ ਆਪਾਂ ਪੋਸਟਾਂ ਕਢਾਉਣੀਆਂ ਤਾਂ ਆਪਾਂ ਸਾਰਿਆਂ ਨੂੰ ਗਰਾਊਂਡ ਲੈਵਲ ਔਰ ਟੈਟ ਪਾਸ ਯੂਨੀਅਨ ਦਾ ਸਾਥ ਦੇਣਾ ਪੈਣਾ ਹੈ ਔਰ ਸੰਘਰਸ਼ ਨੂੰ ਤਿੱਖਾ ਕਰਨਾ ਪੈਣਾ ਹੈ। ਜਿਵੇਂ ਪਿੱਛੇ ਸੰਘਰਸ਼ ਲੜੇ ਗਏ ਨੇ, ਉਸੇ ਤਰ੍ਹਾਂ ਅੱਗੇ ਜਾ ਕੇ ਹੁਣ ਸੰਘਰਸ਼ ਨੂੰ ਵਧਾਉਣਾ ਪੈਣਾ ਹੈ, ਕਿਉਂਕਿ ਇਹ ਤਾਂ ਹੈ ਨਹੀਂ ਆਪਾਂ ਨੂੰ ਅੱਜ ਸੰਘਰਸ਼ ਲੜੇ ਦੋ ਚਾਰ ਦਿਨਾਂ 'ਚ, ਦੋ ਤਿੰਨ ਮਹੀਨਿਆਂ 'ਚ ਹੱਲ ਹੋ ਜਾਏਗਾ। ਇਹ ਸੰਘਰਸ਼ ਬਹੁਤ ਲੰਮਾ ਹੈ ਤੇ ਇਸ ਗਿਣਤੀ ਨੂੰ ਵਧਾਓ ਤੇ ਗਰਾਊਂਡ ਲੈਵਲ ਤੇ ਸਾਰੇ ਜਣੇ ਵੱਧ ਤੋਂ ਵੱਧ ਆਓ, ਔਰ ਜੋ ਵੀ ਕਿਸੇ ਅੱਗੇ ਦੀ ਜੋ ਵੀ ਰਣਨੀਤੀ ਹੋਏਗੀ ਜ਼ਰੂਰ ਤੁਹਾਨੂੰ ਦੱਸੀ ਜਾਏਗੀ। ਪਹਿਲਾਂ ਡਿਸਟ੍ਰਿਕਟ ਲੈਵਲ ਤੇ ਮੀਟਿੰਗਾਂ ਕੀਤੀਆਂ ਜਾ ਰਹੀਆਂ, ਉਸ ਮੀਟਿੰਗਾਂ ਵਿੱਚ ਤੁਸੀਂ ਡਿਸਟ੍ਰਿਕਟ ਲੈਵਲ ਵਾਲੇ ਸਾਰੇ ਜਣੇ ਸਾਥ ਦਿਓ। ਕੱਲ੍ਹ ਫਾਜ਼ਿਲਕਾ ਵੱਧ ਤੋਂ ਵੱਧ ਸਾਥ ਦਿਓ ਔਰ ਕੱਲ੍ਹ ਦੀ ਮੀਟਿੰਗ ਵਿੱਚ ਜੋ ਕਿ ਅੱਗੇ ਦਾ ਪ੍ਰੋਗਰਾਮ ਜਾਂ ਕੋਈ ਵੀ ਅੱਗੇ ਦੀ ਰਣਨੀਤੀ ਬਣਾਈ ਜਾਵੇਗੀ, ਉਸ ਤੋਂ ਬਾਅਦ ਜੋ ਵੀ ਅੱਗੇ ਤੁਹਾਨੂੰ ਹੋਏਗਾ ਉਸ ਤੋਂ ਬਾਅਦ ਤੁਹਾਨੂੰ ਦੱਸਿਆ ਜਾਏਗਾ। ਇਸ ਕਰਕੇ ਕਿਸੇ ਨੇ ਕੋਈ ਵੀ ਗੱਲਬਾਤ ਕਰਨੀ ਹੋਵੇ, ਜੋ ਸਕਰੀਨ ਤੇ ਨੰਬਰ ਹੈ, ਤੁਸੀਂ ਕਿਸੇ ਵੀ ਨੰਬਰ ਤੇ ਸੰਪਰਕ ਕਰਕੇ ਔਰ ਜੋ ਵੀ ਗੱਲਬਾਤ ਪੁੱਛਣੀ ਜਾਵੇ, ਕਿਸੇ ਨੇ ਗਰੁੱਪ ਵਿੱਚ ਐਡ ਹੋਣਾ ਹੈ ਤਾਂ ਤੁਸੀਂ ਹੋ ਸਕਦੇ ਹੋ। ਇਸ ਕਰਕੇ ਨਾ ਕਿਸੇ ਦਾ ਕੋਈ ਵੀ ਡਾਊਟ ਹੋਵੇ ਤੁਸੀਂ ਜ਼ਰੂਰ ਪੁੱਛ ਸਕਦੇ ਹੋ, ਕਮੈਂਟ ਕਰਕੇ ਵੀ ਪੁੱਛ ਸਕਦੇ ਹੋ, ਔਰ ਜੋ ਵੀ ਅੱਗੇ ਦੀ ਰਣਨੀਤੀ ਹੋਈ ਤੁਹਾਨੂੰ ਜ਼ਰੂਰ ਦੱਸੀ ਜਾਏਗੀ। ਤੇ ਅੱਜ ਜੋ ਮੀਟਿੰਗ ਮਾਨਸਾ ਵਿਖੇ ਰੱਖੀ ਹੈ, ਉਸ ਮੀਟਿੰਗ ਵਿੱਚ ਤੁਸੀਂ ਸਾਰੇ ਜਣੇ ਨਾ ਵੱਧ ਤੋਂ ਵੱਧ ਪਹੁੰਚੋ। ਜਿੰਨਾ ਵੱਧ ਤੋਂ ਵੱਧ ਤੁਸੀਂ ਆਸ-ਪਾਸ ਦੇ ਸਾਥੀਆਂ ਨੂੰ ਜੋੜ ਸਕਦੇ ਹੋ, ਅੱਗੇ ਹੀ ਤਾਂ ਹੀ ਸੰਘਰਸ਼ ਜਾ ਕੇ ਲੜਿਆ ਜਾ ਸਕਦਾ ਹੈ। ਇਸ ਕਰਕੇ ਨਾ ਡੈਮੋਕਰੇਟਿਕ ETT TET pass ਵੱਲੋਂ ਫਿਰ ਅਪੀਲ ਹੈ, ਜੋ ਕਿ ਉਹਨਾਂ ਆਪਾਂ ਨੂੰ ਕਿਹਾ ਹੈ ਵੀ ਵੱਧ ਤੋਂ ਵੱਧ ਸਾਥੀਆਂ ਨੂੰ ਜੋੜੋ ਔਰ ਆਪਣੇ ਤੱਕ ਅਪੀਲ ਕੀਤੀ ਹੈ। ਅਸੀਂ ਵੀ ਆਪਦੇ ਵੱਲੋਂ ਅਪੀਲ ਕਰ ਰਹੇ ਹਾਂ ਕਿ ਤੁਸੀਂ ਵੀ ਅੱਜ ਮਾਨਸਾ ਵਿਖੇ ਜੋ ਮੀਟਿੰਗ ਰੱਖੀ, ਉਸ ਮੀਟਿੰਗ ਵਿੱਚ ਤੁਸੀਂ ਜ਼ਰੂਰ ਪਹੁੰਚੋ ਤੇ ਆਪਣੇ ਵਿਚਾਰ ਦੱਸੋ। ETT TET pass union cadre ਦੀਆਂ ਨਵੀਆਂ ਪੋਸਟਾਂ ਕਢਾਉਣ ਮਿਤੀ ਅੱਠ ਸਤੰਬਰ ਦੋ ਹਜ਼ਾਰ ਚੌਵੀ ਦਸ ਵਜੇ ਬਾਲ ਭਵਨ ਮਾਨਸਾ ਵਿਖੇ ਯੂਨੀਅਨ ਦੀ ਮੀਟਿੰਗ ਰੱਖੀ ਗਈ, ਜਿਸ ਵਿੱਚ ਹਰ ਈਟੀਟੀ ਟੈਟ ਪਾਸ ਬੇਰੁਜ਼ਗਾਰ ਵਿਦਿਆਰਥੀ ਆਪਣਾ ਨੈਤਿਕ ਫਰਜ਼ ਸਮਝਦੇ ਹੋਏ ਜ਼ਰੂਰ ਪਹੁੰਚੋ।
ਇਸ ਕਰਕੇ ਨਾ ਆਪਣੇ ਆਪ ਲਈ ਜ਼ਰੂਰ ਸਮਾਂ ਕੱਢੋ, ਜੋ ਉਸ ਮੀਟਿੰਗ ਵਿੱਚ ਪਹੁੰਚੋ, ਕਿਉਂਕਿ ਇਸ ਸੰਘਰਸ਼ ਨੂੰ ਤਿੱਖਾ ਕੀਤਾ ਜਾ ਸਕੇ ਔਰ ਸਭ ਦੇ ਸਾਥ ਨਾਲ ਹੀ ਹੋਣਾ ਹੈ ਔਰ ਸਾਰਿਆਂ ਦੀ ਸਪੋਰਟ ਨਾਲ ਹੀ ਸਭ ਕੁਝ ਹੋਣਾ ਹੈ। ਇਸ ਕਰਕੇ ਕਿਸੇ ਨੇ ਕੋਈ ਵੀ ਕੁਝ ਪੁੱਛਣਾ ਹੋਵੇ, ਤੁਸੀਂ ਸਕਰੀਨ ਤੇ ਜਿੰਨੇ ਵੀ ਨੰਬਰ ਦਿੱਤੇ ਹੋਏ ਨੇ, ਕਿਸੇ ਵੀ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਔਰ ਗਰੁੱਪ ਵਿੱਚ ਜਿਹੜੇ ਨਹੀਂ ਐਡ, ਤੁਸੀਂ ਗਰੁੱਪ ਵਿੱਚ ਵੀ ਐਡ ਹੋ। ਫਾਜ਼ਿਲਕਾ ਕੱਲ੍ਹ ਸਾਰਿਆਂ ਨੇ ਵੱਧ ਤੋਂ ਵੱਧ ਪਹੁੰਚਣਾ ਹੈ ਔਰ ਉਸ ਮੀਟਿੰਗ ਵਿੱਚ ਆਪਾਂ ਅੱਗੇ ਦੀ ਵਿਚਾਰ ਨੀਤੀ ਔਰ ਜੋ ਵੀ ਅੱਗੇ ਦਾ ਪ੍ਰੋਗਰਾਮ ਹੋਇਆ, ਜ਼ਰੂਰ ਸਭ ਦੇ ਵਿਚਾਰ ਔਰ ਸਭ ਦੇ ਸਹਿਯੋਗ ਨਾਲ ਅੱਗੇ ਦਾ ਕੀਤਾ ਜਾਏਗਾ। ਇਸ ਕਰਕੇ ਟੈਟ ਪਾਸ ਵਿਦਿਆਰਥੀਆਂ ਨੂੰ ਇਸ ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਜੋ ਕਿ ਟੈਟ ਪਾਸ ਵਿਦਿਆਰਥੀਆਂ ਤੱਕ, ਡੈਮੋਕਰੇਟਿਕ E T T TET pass ਵਾਲਿਆਂ ਦੀ, ਜੋ ਕਿ ਉਹਨਾਂ ਤੱਕ ਇਹ ਆਵਾਜ਼ ਪਹੁੰਚ ਸਕੇ। ਇਸ ਕਰਕੇ ਨਾ ਹੌਲੀ ਹੌਲੀ ਸੰਘਰਸ਼ ਅੱਗੇ ਕਰਾਂਗੇ ਤਾਂ ਤਾਂ ਹੀ ਅੱਗੇ ਜਾ ਕੇ ਅੱਗੇ ਦਾ ਪ੍ਰੋਗਰਾਮ ਕੀਤਾ ਜਾ ਸਕੇਗਾ। ਇਸ ਕਰਕੇ ਸਾਰੇ ਜਣੇ ਜਿੰਨੇ ਵੀ ਆਪਣੇ ਲਈ ਸਮਾਂ ਕੱਢ ਕੇ ਜ਼ਰੂਰ ਕੱਲ੍ਹ ਪਹੁੰਚੋ। ਜਿੰਨਾ ਵੀ ਜਿੱਥੇ ਵੀ ਮੀਟਿੰਗ ਰੱਖੀ ਜਾਂਦੀ ਹੈ, ਡਿਸਟ੍ਰਿਕਟ ਲੈਵਲ 'ਤੇ ਮੀਟਿੰਗਾਂ ਜੋ ਕੀਤੀਆਂ ਜਾ ਰਹੀਆਂ ਨੇ, ਆਪੋ ਆਪਦੇ ਡਿਸਟ੍ਰਿਕਟ ਲੈਵਲ 'ਤੇ ਮੀਟਿੰਗਾਂ ਕਰੋ। ਉਸ ਤੋਂ ਬਾਅਦ ਜੋ ਵੀ ਅੱਗੇ ਦਾ ਪ੍ਰੋਗਰਾਮ ਹੋਇਆ, ਤੁਹਾਨੂੰ ਜ਼ਰੂਰ ਦੱਸਿਆ ਜਾਏਗਾ। ਜੋ ਕਿ ਪ੍ਰਧਾਨ ਸਾਹਿਬ ਨਾਲ ਤੁਸੀਂ ਸੰਪਰਕ ਜ਼ਰੂਰ ਕਰ ਸਕਦੇ ਹੋ। ਉਹਨਾਂ ਦਾ ਜੋ ਨੰਬਰ ਹੈ ਨੜਿਨਵੇਂ ਇੱਕ ਪੰਜਾਹ ਤੇ ਚੁਰਾਨਵੇਂ ਛੇ ਇਕਵੰਜਾ। ਦੁਬਾਰਾ ਫਿਰ ਇੱਕ ਵਾਰੀ ਰਿਪੀਟ ਕਰਦੇ, ਨੜਿਨਵੇਂ ਇੱਕ ਪੰਜਾਹ ਤੇ ਚੁਰਾਨਵੇਂ ਛੇ ਇਕਵੰਜਾ। ਉਸ ਤੋਂ ਬਾਅਦ ਜੋ ਕਿ ਬਲਵੰਤ ਅਠਾਸੀ ਸੱਤ ਸੌ ਅਠਾਈ ਪੰਜਾਹ ਛੇ ਸੈਂਤੀ, ਇਸ ਨ ਬਲਵੰਤ ਸਰ ਨਾਲ ਤੁਸੀਂ ਵੀ ਸੰਪਰਕ ਕਰ ਸਕਦੇ ਹੋ। ਬੋਰ ਦਾ ਕਰਦੇ, ਬੋਰ ਬਾਰੇ ਕੱਲ੍ਹ ਤੁਸੀਂ ਇੱਕ ਵਾਰੀ ਡ੍ਰੀਮ ਅਕੈਡਮੀ ਜ਼ਰੂਰ ਪਹੁੰਚੋ। ਉਸ ਤੋਂ ਬਾਅਦ ਅੱਗੇ ਦੀ ਬੋਰ ਦੀ ਜੇਕਰ ਮੀਟਿੰਗ ਰੱਖੀ, ਉਸ ਮੀਟਿੰਗ ਵਿੱਚ ਬੋਰ ਬਾਰੇ ਵੀ ਆਪਾਂ ਵਿਚਾਰ ਕੱਲ੍ਹ ਕਰ ਲਵਾਂਗੇ। ਇਸ ਕਰਕੇ ਨਾ ਤੁਸੀਂ ਕੱਲ੍ਹ ਇੱਕ ਦਿਨ ਆਪਣੇ ਆਪ ਲਈ ਨਾ ਸਮਾਂ ਬੋਰ ਤੋਂ ਕਰ ਲਵਾਂਗੇ। ਉਸ ਤੋਂ ਬਾਅਦ ਪਹਿਲਾਂ ਨਾ ਇੱਕ ਡਿਸਟ੍ਰਿਕਟ ਲੈਵਲ 'ਤੇ ਆਪਾਂ ਫਾਜ਼ਿਲਕਾ ਕਰ ਲਈਏ, ਉਸ ਤੋਂ ਬਾਅਦ ਅੱਗੇ ਬੋਰ ਦਾ ਕਰ ਲਵਾਂਗੇ। ਇਸ ਕਰਕੇ ਨਾ ਤੁਸੀਂ ਕੱਲ੍ਹ ਇੱਕ ਦਿਨ ਆਪਣੇ ਲਈ ਸਮਾਂ ਨਾ ਬੋ ਫਾਜ਼ਿਲਕਾ ਜ਼ਰੂਰ ਪਹੁੰਚੋ, ਕਿਉਂਕਿ ਬੋਰ ਵੀ ਰੱਖ ਲਵਾਂਗੇ ਮੀਟਿੰਗ। ਇੱਕ ਨਾ ਡਿਸਟ੍ਰਿਕਟ ਲੈਵਲ 'ਤੇ ਮੀਟਿੰਗ ਕਰੀਏ, ਉਸ ਤੋਂ ਬਾਅਦ ਜੇ ਜੇਕਰ ਤੁਸੀਂ ਬੋਰ ਕਹਿੰਦੇ ਹੋ, ਬੋਰ ਵੀ ਆਪਾਂ ਰੱਖ ਲਵਾਂਗੇ, ਕੋਈ ਗੱਲ ਨਹੀਂ। ਇਸ ਕਰਕੇ ਨਾ ਜੋ ਵੀ ਸਕਰੀਨ 'ਤੇ ਨੰਬਰ ਦਿੱਤੇ, ਤੁਸੀਂ ਇਸ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ, ਕਿਸੇ ਵੀ ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਇਸ ਕਰਕੇ ਕਿਸੇ ਦਾ ਕੋਈ ਵੀ ਡਾਊਟ ਹੋਏ, ਤੁਸੀਂ ਇਸ ਡਾਊਟ ਨੂੰ ਪੁੱਛ ਸਕਦੇ ਹੋ ਔਰ ਜੋ ਵੀ ਕਿਸੇ ਨੇ ਕੋਈ ਵੀ ਗੱਲਬਾਤ ਕਰਨੀ ਹੋਵੇ, ਤੁਸੀਂ ਜਿੰਨੇ ਵੀ ਨੰਬਰ ਤੁਹਾਨੂੰ ਦੱਸੇ ਨੇ, ਉਸ ਨੰਬਰਾਂ 'ਤੇ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ। ਜੋ ਕਿ ਤੁਸੀਂ ਪਰਮਜੀਤ ਸਿੰਘ ਨਾਲ, ਇਸ ਨਾਲ ਤੁਸੀਂ ਸੰਪਰਕ ਜ਼ਰੂਰ ਕਰ ਸਕਦੇ ਹੋ। ਜੋ ਵੀ ਤੁਸੀਂ ਗੱਲਬਾਤ, ਜਦੋਂ ਮਰਜ਼ੀ ਫੋਨ ਕਰੋ, ਜ਼ਰੂਰ ਤੁਹਾਡੀ ਗੱਲਬਾਤ ਸੁਣੀ ਜਾਏਗੀ। ਇਸ ਕਰਕੇ ਨਾ ਜਿੰਨੇ ਵੀ ਨੰਬਰ ਉੱਤੇ ਸਕਰੀਨ 'ਤੇ ਦਿੱਤੇ ਨੇ, ਇਹਨਾਂ ਨੰਬਰਾਂ 'ਤੇ ਤੁਸੀਂ ਜ਼ਰੂਰ ਫੋਨ ਕਰ ਸਕਦੇ ਹੋ।
ਇਸ ਕਰਕੇ ਕਿਸੇ ਨੇ ਜੋ ਕੁਝ ਪੁੱਛਣਾ ਹੋਵੇ ਜ਼ਰੂਰ ਪੁੱਛ ਸਕਦਾ ਹੈ। ਉਸ ਤੋਂ ਬਾਅਦ ਅੱਗੇ ਦੀ ਆਪਾਂ ਕਲਾਸ, ਜੋ ਵੀ ਅੱਗੇ ਦਾ ਪ੍ਰੋਗਰਾਮ ਹੋਇਆ, ਤੁਹਾਨੂੰ ਜ਼ਰੂਰ ਦੱਸਿਆ ਜਾਏਗਾ। ਕਿਸੇ ਨੇ ਕੋਈ ਵੀ ਪੁੱਛਣਾ ਹੋਵੇ, ਜ਼ਰੂਰ ਪੁੱਛ ਸਕਦਾ ਹੈ। ਔਰ ਕੱਲ੍ਹ ਫਾਜ਼ਿਲਕਾ, ਅੱਜ ਜੋ ਮਾਨਸੇ ਹੈ ਮੀਟਿੰਗ, ਇਸ ਮੀਟਿੰਗ ਵਿੱਚ ਤੁਸੀਂ ਵੱਧ ਤੋਂ ਵੱਧ ਪਹੁੰਚੋ ਔਰ ਟੈਟ ਪਾਸ ਵਿਦਿਆਰਥੀਆਂ ਨੂੰ ਗਰੁੱਪ ਵਿੱਚ ਵੀ ਐਡ ਕਰੋ ਔਰ ਉਹਨਾਂ ਨੂੰ ਆਪਣੇ ਆਪ ਜੋ ਪ੍ਰੋਗਰਾਮ ਰੱਖਿਆ ਜਾਂਦਾ ਜਿੱਥੇ ਵੀ, ਉੱਥੇ ਪ੍ਰੋਗਰਾਮ ਵਿੱਚ ਵੀ ਉਹਨਾਂ ਨੂੰ ਵੱਧ ਤੋਂ ਵੱਧ ਮੋਟੀਵੇਸ਼ਨ ਕਰੋ। ਹਾਂਜੀ, ਕਿਸੇ ਦਾ ਕੋਈ ਸਵਾਲ ਹੋਏ ਜ਼ਰੂਰ ਪੁੱਛ ਸਕਦਾ ਹੈ ਤੇ ਕੱਲ੍ਹ ਮੀਟਿੰਗ ਵਿੱਚ ਜ਼ਰੂਰ ਵੱਧ ਤੋਂ ਵੱਧ ਪਹੁੰਚਣਾ ਹੈ ਫਾਜ਼ਿਲਕਾ ਡਿਸਟ੍ਰਿਕਟ ਵਿੱਚ। ਹਾਂਜੀ, ਅੱਜ ਦੀ ਕਲਾਸ ਇੱਥੇ ਕਰਦੇ ਹਾਂ ਸਮਾਪਤ। ਕੱਲ੍ਹ ਦੀ ਜੋ ਵੀ ਵਿਚਾਰ ਔਰ ਜੋ ਵੀ ਮੀਟਿੰਗ ਤੋਂ ਬਾਅਦ ਤੁਹਾਨੂੰ ਜ਼ਰੂਰ ਦੱਸਿਆ ਜਾਏਗਾ ਅੱਗੇ ਦਾ ਕੀ ਪ੍ਰੋਗਰਾਮ ਹੈ, ਅੱਗੇ ਦੀ ਰਣਨੀਤੀ ਕੀ ਬਣਾਈ ਗਈ। ਇਸ ਕਰਕੇ ਜਿੰਨਾ ਵੀ ਵਿਜ਼ਿਟ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਇਸ ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੇ, ਜੋ ਕਿ ਟੈਟ ਪਾਸ ਵਿਦਿਆਰਥੀਆਂ ਤੱਕ ਇਹ ਲਿੰਕ ਪਹੁੰਚ ਸਕੇ ਔਰ ਜੋ ਕਿ ਅੱਗੇ ਦਾ ਉਹਨਾਂ ਨੂੰ ਪ੍ਰੋਗਰਾਮ ਔਰ ਜੋ ਵੀ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਨੋਟੀਫਿਕੇਸ਼ਨ ਹੋਏਗੀ, ਤੁਹਾਨੂੰ ਜ਼ਰੂਰ ਦੱਸੀ ਜਾਏਗੀ ਔਰ ਜੋ ਵੀ ਕੋਈ ਪ੍ਰੋਗਰਾਮ ਹੋਇਆ, ਇਸ ਲਿੰਕ ਰਾਹੀਂ ਔਰ ਇਸ ਚੈਨਲ ਰਾਹੀਂ ਜ਼ਰੂਰ ਦੱਸਿਆ ਜਾਏਗਾ। ਔਰ ਸਾਰੇ ਜਣੇ ਡੈਮੋਕਰੇਟਿਕ E T T TET pass union ਦਾ ਵੱਧ ਤੋਂ ਵੱਧ ਸਾਥ ਦਿਓ, ਜੋ ਕਿ ਆਪਾਂ ਪੋਸਟਾਂ ਕਢਵਾ ਸਕੀਏ, ਕਿਉਂਕਿ ਜਦੋਂ ਤੱਕ ਸਰਕਾਰ ਬਣੀ ਉਦੋਂ ਤੱਕ ਅਜੇ ਤੱਕ ਈਟੀਟੀ ਤੇ ਮਾਸਟਰ ਕੇਡਰ ਦੀਆਂ ਅਜੇ ਤੱਕ ਪੋਸਟਾਂ ਸਰਕਾਰ ਨੇ ਨਹੀਂ ਦਿੱਤੀਆਂ। ਇਸ ਕਰਕੇ ਨਾ ਦੋ ਢਾਈ ਸਾਲ ਬੀਤ ਚੁੱਕੇ ਨੇ, ਕਿਉਂਕਿ ਜੇਕਰ ਹੁਣੇ ਹੀ ਸਰਕਾਰ ਤੇ ਦਬਾਅ ਪਾਵਾਂਗੇ ਤਾਂ ਤਾਂ ਹੀ ਅੱਗੇ ਪੋਸਟਾਂ ਕਢਾਈਆਂ ਜਾ ਸਕਦੀਆਂ ਨੇ। ਜੋ ਉਨਾਹਠ ਚੁਰਾਨਵੇਂ ਦੀ ਗੱਲ ਕੀਤੀ ਜਾਵੇ, ਉਹ ਕਾਂਗਰਸ ਟਾਈਮ ਦੀਆਂ ਨੇ ਪੋਸਟਾਂ, ਕਾਂਗਰਸ ਸਰਕਾਰ ਦੇ ਕੇ ਗਈ ਹੈ। ਅਜੇ ਤੱਕ ਆਮ ਆਦਮੀ ਨੇ ਕੋਈ ਵੀ ਪੋਸਟ ਨਵੀਂ ਨਹੀਂ ਦਿੱਤੀ। ਇਸ ਕਰਕੇ ਨਾ ਉਹਨਾਂ ਜੋ ਪਿਛਲੀਆਂ ਉਨਾਹਠ ਚੁਰਾਨਵੇਂ ਨੇ, ਅਜੇ ਤੱਕ ਉਹ ਨਹੀਂ ਉਹਨਾਂ ਕੋਲ ਪੂਰੀਆਂ ਹੋਈਆਂ। ਇਸ ਕਰਕੇ ਜੇਕਰ ਆਪਾਂ ਹੁਣ ਨਵੀਆਂ ਪੋਸਟਾਂ ਕਢਾਉਣੀਆਂ ਨੇ ਤਾਂ ਆਪਾਂ ਨੂੰ ਉਹਨਾਂ ਤੇ ਸਰਕਾਰ ਤੇ ਦਬਾਅ ਪਾਉਣਾ ਪੈਣਾ ਤਾਂ ਔਰ ਗਰਾਊਂਡ ਲੈਵਲ ਤੇ ਸਾਰਿਆਂ ਨੂੰ ਵੱਧ ਤੋਂ ਵੱਧ ਆਉਣਾ ਪੈਣਾ। ਹਾਂਜੀ, ਜਿੰਨਾ ਵੀ ਵਿਜ਼ਿਟ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ, ਕਿਉਂਕਿ ਜੇ ਸੰਘਰਸ਼ ਲੜਦੇ ਰਵਾਂਗੇ ਤਾਂ ਜ਼ਰੂਰ ਜਿੱਤਾਂਗੇ। ਇੱਕ ਇੱਕ ਦਿਨ ਬੰਦਾ ਜ਼ਰੂਰ ਜਿੱਤਦਾ, ਜੇਕਰ ਸੰਘਰਸ਼ ਵਿੱਚ ਆਉਂਦਾ ਹੈ ਤਾਂ ਹੀ ਸਭ ਕੁਝ ਸਿੱਖਣ ਨੂੰ ਮਿਲਦਾ ਹੈ। ਇਸ ਕਰਕੇ ਨਾ ਤੁਸੀਂ ਸੰਘਰਸ਼ ਵਿੱਚ ਜ਼ਰੂਰ ਪਹੁੰਚੋ। ਜੋ ਵੀ ਆਪਣਾ ਪ੍ਰੋਗਰਾਮ ਹੋਏਗਾ, ਬਿਲਕੁਲ ਸ਼ਾਂਤਮਈ ਹੋਏਗਾ, ਕੋਈ ਵੀ ਹੁੱਲੜਬਾਜੀ ਨਹੀਂ ਹੋਏਗੀ। ਇਸ ਕਰਕੇ ਨਾ ਸਾਰੇ ਜਣੇ ਵੱਧ ਤੋਂ ਵੱਧ ਟੈਟ ਪਾਸ ਵਿਦਿਆਰਥੀਆਂ ਨੂੰ ਵੱਧ ਤੋਂ ਵੱਧ ਜੋੜੋ। ਜੈ ਜਨਤਾ, ਜੈ ਸੰਘਰਸ਼। ਜਿੰਨਾ ਵੀ ਵਿਜ਼ਿਟ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।